ਦੋਸਤੋ, ਕੀ ਦੇਸ਼ ਭਗਤੀ ਸਿਰਫ ਸਰਹੱਦਾਂ ਤੇ ਬੰਦੂਕ ਚੁੱਕਣ ਦਾ ਨਾਮ ਹੈ, ਜਾਂ ਇਹ ਉਸ ਗਰੀਬ ਦੇ ਦਿਲ ਵਿੱਚ ਜਾਗਦੀ ਹੈ ਜੋ ਆਪਣੀ ਇੱਕ ਵਕਤ ਦੀ ਰੋਟੀ ਉਸ ਵਰਦੀ ਵਾਲੇ ਨੂੰ ਖੁਆ ਕੇ ਖੁਦ ਨੂੰ ਧੰਨ ਸਮਝਦਾ ਹੈ, ਜੋ ਦੇਸ਼ ਲਈ ਆਪਣੀ ਜਾਨ ਹਥੇਲੀ ਤੇ ਲਈ ਘੁੰਮਦਾ ਹੈ? ਕੀ ਨੇਕੀ ਦਾ ਕੋਈ ਮੁੱਲ ਹੁੰਦਾ ਹੈ? ਜੇ ਹੁੰਦਾ ਹੈ ਤਾਂ ਕੀ ਕਿਸਮਤ ਉਹਦਾ ਕਰਜ਼ ਚੁਕਾਉਣ ਲਈ ਖੁਦ ਚੱਲ ਕੇ ਆਉਂਦੀ ਹੈ? ਇਹ ਕਹਾਣੀ ਹੈ ਬਲਵੰਤ ਸਿੰਘ ਦੀ, ਇੱਕ ਐਦਾਂ ਦੇ ਬਜ਼ੁਰਗ ਢਾਬੇ ਵਾਲੇ ਦੀ ਜਿਹਦੇ ਲਈ ਫੌਜੀ ਦੀ ਵਰਦੀ ਰੱਬ ਦਾ ਰੂਪ ਸੀ। ਉਸਨੇ ਆਪਣੀ ਸਾਰੀ ਜਮ੍ਹਾਂ ਪੂੰਜੀ ਤੇ ਆਪਣੀ ਧੀ ਦੇ ਫਿਊਚਰ ਦੀ ਚਿੰਤਾ ਨੂੰ ਇੱਕ ਪਾਸੇ ਰੱਖ ਕੇ ਸਰਹੱਦ ਤੇ ਜਾ ਰਹੇ ਭੁੱਖੇ ਪਿਆਸੇ ਫੌਜੀਆਂ ਨੂੰ ਆਪਣੇ ਹੱਥਾਂ ਨਾਲ ਖਾਣਾ ਖਵਾਇਆ ਤੇ ਬਦਲੇ ਵਿੱਚ ਇੱਕ ਪੈਸਾ ਤੱਕ ਨਾ ਲਿਆ। ਉਸਨੇ ਤਾਂ ਬਸ ਆਪਣਾ ਫਰਜ਼ ਨਿਭਾਇਆ ਸੀ। ਪਰ ਕੁਝ ਮਹੀਨੇ ਬਾਅਦ ਜਦੋਂ ਇਸੇ ਸੈਨਾ ਦਾ ਇੱਕ ਕਾਫਲਾ ਦੁਬਾਰਾ ਉਹਦੇ ਟੁੱਟੇ ਫੁੱਟੇ ਢਾਬੇ ਤੇ ਰੁਕਿਆ ਤਾਂ ਆਪਣੇ ਨਾਲ ਸਿਰਫ ਯਾਦਾਂ ਨਹੀਂ, ਸਗੋਂ ਇੱਕ ਐਦਾਂ ਦੀ ਸੁਗਾਤ ਲੈ ਕੇ ਆਏ ਜਿਸ ਨੇ ਨਾ ਸਿਰਫ ਬਲਵੰਤ ਸਿੰਘ ਦੀ ਸਗੋਂ ਉਸ ਦੀ ਆਉਣ ਵਾਲੀ 7 ਪੀੜ੍ਹੀਆਂ ਦੀ ਤਕਦੀਰ ਨੂੰ ਹਮੇਸ਼ਾ ਲਈ ਬਦਲ ਦਿੱਤਾ ਤੇ ਉਸ ਦੇ ਉਸ ਅਵਿਸ਼ਵਾਸਯੋਗ ਨਤੀਜੇ ਦੀ ਜੋ ਤੁਹਾਡੀਆਂ ਅੱਖਾਂ ਵਿੱਚ ਹੰਝੂ ਤੇ ਦਿਲ ਵਿੱਚ ਭਾਰਤੀ ਸੈਨਾ ਲਈ ਸਨਮਾਨ ਨੂੰ ਹਜ਼ਾਰ ਗੁਣਾ ਵਧਾ ਦੇਵੇਗੀ। ਦੋਸਤੋ, ਪਠਾਨਕੋਟ ਤੋਂ ਜੰਮੂ ਜਾਣ ਵਾਲੇ ਨੈਸ਼ਨਲ ਹਾਈਵੇ ਤੇ ਪਹਾੜਾਂ ਦੀ ਤਲਹਟੀ ਵਿੱਚ ਇੱਕ ਛੋਟਾ ਜਿਹਾ ਲਗਭਗ ਗੁੰਮਨਾਮ ਜਿਹਾ ਢਾਬਾ ਸੀ। ਨਾਮ ਸੀ ਸ਼ੇਰੇ ਪੰਜਾਬ ਫੌਜੀ ਢਾਬਾ। ਇਹ ਕੋਈ ਆਲੀਸ਼ਾਨ ਰੈਸਟੋਰੈਂਟ ਨਹੀਂ ਸੀ। ਬਾਂਸ ਦੇ ਖੰਭਿਆਂ ਤੇ ਟਿਕੀ ਇੱਕ ਟੀਨ ਦੀ ਛੱਤ, ਕੁਝ ਪੁਰਾਣੀਆਂ ਲੱਕੜ ਦੀਆਂ ਬੈਂਚਾਂ, ਮੇਜ਼ਾਂ ਤੇ ਇੱਕ ਕੋਨੇ ਵਿੱਚ ਧੂਏ ਨਾਲ ਕਾਲੀ ਹੋ ਚੁੱਕੀ ਇੱਕ ਰਸੋਈ। ਪਰ ਇਸ ਢਾਬੇ ਦੀ ਹਵਾ ਵਿੱਚ ਇੱਕ ਅਜੀਬ ਜਿਹਾ ਆਪਣਾਪਣ ਤੇ ਖਾਣੇ ਵਿੱਚ ਘਰ ਵਰਗੀ ਪਿਆਰ ਸੀ। ਇੱਥੋਂ ਦੇ ਖਾਣੇ ਦੀ ਖੁਸ਼ਬੂ ਦੂਰ ਦੂਰ ਤੱਕ ਮੁਸਾਫਰਾਂ ਨੂੰ ਆਪਣੇ ਵੱਲ ਖਿੱਚ ਲਿਆਉਂਦੀ ਸੀ। ਇਸ ਢਾਬੇ ਦੇ ਮਾਲਕ ਇਕਲੌਤੇ ਰਸੋਈਏ ਸੀ 70 ਸਾਲਾਂ ਦੇ ਸਰਦਾਰ ਬਲਵੰਤ ਸਿੰਘ। ਚਿੱਟੀ ਦਾੜ੍ਹੀ, ਸਿਰ ਤੇ ਨੀਲੀ ਪਗੜੀ, ਚਿਹਰੇ ਤੇ ਜ਼ਿੰਦਗੀ ਦੇ ਤਜਰਬੇ ਦੀਆਂ ਗਹਿਰਾਈਆਂ ਲਕੀਰਾਂ। ਪਰ ਉਹਨਾਂ ਲਕੀਰਾਂ ਦੇ ਵਿੱਚ ਉਹਨਾਂ ਦੀ ਅੱਖਾਂ ਵਿੱਚ ਇੱਕ ਐਦਾਂ ਦੀ ਚਮਕ ਸੀ ਜੋ ਕਿਸੇ ਫੌਜੀ ਵਿੱਚ ਹੀ ਦੇਖਣ ਨੂੰ ਮਿਲਦੀ ਹੈ। ਬਲਵੰਤ ਸਿੰਘ ਦੀ ਜ਼ਿੰਦਗੀ ਸੰਘਰਸ਼ ਤੇ ਸਵਾਭਿਮਾਨ ਦੀ ਇੱਕ ਲੰਬੀ ਦਾਸਤਾਨ ਸੀ। ਜਵਾਨੀ ਵਿੱਚ ਉਹ ਖੁਦ ਫੌਜ ਵਿੱਚ ਭਰਤੀ ਹੋਣਾ ਚਾਹੁੰਦਾ ਸੀ, ਪਰ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਨੇ ਉਹਨਾਂ ਨੂੰ ਰੋਕ ਲਿਆ। ਉਹਨਾਂ ਦਾ ਇਹ ਸੁਪਨਾ ਉਹਨਾਂ ਦੇ ਇਕਲੌਤੇ ਬੇਟੇ ਵਿਕਰਮ ਨੇ ਪੂਰਾ ਕੀਤਾ। ਵਿਕਰਮ ਭਾਰਤ ਦੀ ਸੈਨਾ ਵਿੱਚ ਕੈਪਟਨ ਸੀ, ਪਰ 4 ਸਾਲ ਪਹਿਲਾਂ ਕਸ਼ਮੀਰ ਵਿੱਚ ਅੱਤਵਾਦੀਆਂ ਨਾਲ ਹੋਈ ਇੱਕ ਮੁਕਾਬਲੇ ਵਿੱਚ ਕੈਪਟਨ ਵਿਕਰਮ ਸਿੰਘ ਦੀ ਦੇਸ਼ ਲਈ ਸ਼ਹੀਦ ਹੋ ਗਏ ਸੀ। ਉਹ ਹਾਦਸੇ ਵਿੱਚ ਵਿਕਰਮ ਦੀ ਘਰਵਾਲੀ ਵੀ ਚੱਲ ਵਸੀ ਸੀ, ਆਪਣੇ ਪਿੱਛੇ ਛੱਡ ਗਈ ਸੀ ਆਪਣੀ 5 ਸਾਲ ਦੀ ਧੀ ਪ੍ਰਿਆ। ਹੁਣ ਇਸ ਦੁਨੀਆ ਵਿੱਚ ਬਲਵੰਤ ਸਿੰਘ ਦਾ ਪ੍ਰਿਆ ਤੋਂ ਇਲਾਵਾ ਕੋਈ ਨਹੀਂ ਸੀ। ਪ੍ਰਿਆ ਵੀ ਉਹਨਾਂ ਦੀ ਜ਼ਿੰਦਗੀ ਸੀ, ਉਹਨਾਂ ਦਾ ਹੌਸਲਾ ਸੀ, ਉਹਨਾਂ ਦੇ ਜਿਉਣ ਦਾ ਇੱਕਮਾਤਰ ਮਕਸਦ ਸੀ। ਉਹ ਹੁਣ 12 ਸਾਲ ਦੀ ਹੋ ਚੁੱਕੀ ਸੀ। ਨੇੜੇ ਦੇ ਇੱਕ ਸਰਕਾਰੀ ਸਕੂਲ ਵਿੱਚ 7ਵੀਂ ਜਮਾਤ ਵਿੱਚ ਪੜ੍ਹਦੀ ਸੀ। ਉਹ ਪੜ੍ਹਨ ਵਿੱਚ ਬਹੁਤ ਹੁਸ਼ਿਆਰ ਸੀ ਤੇ ਡਾਕਟਰ ਬਣਨਾ ਚਾਹੁੰਦੀ ਸੀ। ਬਲਵੰਤ ਸਿੰਘ ਆਪਣੀ ਇਸ ਪੋਤੀ ਦੇ ਸੁਪਨੇ ਨੂੰ ਪੂਰਾ ਕਰਨ ਲਈ ਦਿਨ ਰਾਤ ਮਿਹਨਤ ਕਰਦੇ। ਢਾਬੇ ਤੋਂ ਜੋ ਕੁਝ ਕਮਾਈ ਹੁੰਦੀ, ਉਹਦੇ ਨਾਲ ਘਰ ਦਾ ਖਰਚ ਤੇ ਪ੍ਰਿਆ ਦੀ ਪੜ੍ਹਾਈ ਚੱਲਦੀ ਸੀ। ਢਾਬੇ ਦੀ ਟੀਨ ਦੀ ਛੱਤ ਚੂੰਦੀ ਸੀ ਤੇ ਕਮਾਈ ਬਸ ਇੰਨੀ ਸੀ ਕਿ ਦੋ ਟਾਈਮ ਦੀ ਰੋਟੀ ਤੇ ਥੋੜ੍ਹੀ ਬਹੁਤ ਬਚਤ ਹੋ ਸਕੇ। ਪ੍ਰਿਆ ਦੀ ਅੱਗੇ ਦੀ ਪੜ੍ਹਾਈ ਤੇ ਡਾਕਟਰੀ ਦਾ ਖਰਚ ਕਿਸੇ ਪਹਾੜ ਵਰਗਾ ਸੀ, ਜਿਹਨੂੰ ਦੇਖ ਕੇ ਬਲਵੰਤ ਸਿੰਘ ਦੀ ਹਿੰਮਤ ਅਕਸਰ ਜਵਾਬ ਦੇ ਜਾਂਦੀ, ਪਰ ਉਹ ਆਪਣੀ ਪੋਤੀ ਦੇ ਸਾਹਮਣੇ ਕਦੇ ਆਪਣੀ ਚਿੰਤਾ ਜ਼ਾਹਿਰ ਨਹੀਂ ਕਰਦੇ ਸੀ। ਅਗਸਤ ਦਾ ਮਹੀਨਾ ਸੀ, ਉਮਸ ਭਰੀ ਗਰਮੀ ਤੇ ਚਿਪਚਿਪਾ ਪਸੀਨਾ। ਦੁਪਹਿਰ ਦਾ ਟਾਈਮ ਸੀ, ਢਾਬੇ ਤੇ ਜ਼ਿਆਦਾ ਭੀੜ ਨਹੀਂ ਸੀ। ਬਲਵੰਤ ਸਿੰਘ ਆਪਣੀ ਰਸੋਈ ਵਿੱਚ ਰੋਟੀਆਂ ਸੇਕ ਰਹੇ ਸੀ। ਪ੍ਰਿਆ ਬਾਹਰ ਬੈਠੀ ਆਪਣਾ ਸਕੂਲ ਦਾ ਹੋਮਵਰਕ ਕਰ ਰਹੀ ਸੀ। ਉਦੋਂ ਹੀ ਧੂੜ ਉਠਾਉਂਦੀ ਹੋਈ ਸੈਨਾ ਦੇ ਤਿੰਨ ਵੱਡੇ ਟਰੱਕ ਢਾਬੇ ਦੇ ਸਾਹਮਣੇ ਆ ਕੇ ਰੁਕੇ। ਉਹਨਾਂ ਵਿੱਚੋਂ ਕਰੀਬ 20-25 ਫੌਜੀ ਉਤਰੇ। ਉਹਨਾਂ ਦੀਆਂ ਵਰਦੀਆਂ ਧੂੜ ਨਾਲ ਲਿਬੜੀਆਂ ਹੋਈਆਂ ਸੀ, ਚਿਹਰੇ ਥਕਾਵਟ ਨਾਲ ਮੁਰਝਾਏ ਹੋਏ ਸੀ, ਪਰ ਅੱਖਾਂ ਵਿੱਚ ਇੱਕ ਗਜ਼ਬ ਦੀ ਦ੍ਰਿੜਤਾ ਤੇ ਅਨੁਸ਼ਾਸਨ ਸੀ। ਬਲਵੰਤ ਸਿੰਘ ਨੇ ਜਿਵੇਂ ਫੌਜੀਆਂ ਨੂੰ ਵੇਖਿਆ, ਉਹਨਾਂ ਦੇ ਹੱਥ ਇੱਕ ਪਲ ਲਈ ਰੁਕ ਗਏ। ਉਹਨਾਂ ਦੇ ਦਿਲ ਵਿੱਚ ਇੱਕ ਸਮੇਂ ਕਈ ਭਾਵਨਾਵਾਂ ਉੱਭੜ ਆਈਆਂ: ਆਪਣੇ ਬੇਟੇ ਦੀ ਯਾਦ, ਫੌਜੀ ਵਰਦੀ ਲਈ ਸਨਮਾਨ ਤੇ ਇਹਨਾਂ ਜਵਾਨਾਂ ਲਈ ਇੱਕ ਪਿਓ ਵਰਗੀ ਮਮਤਾ। ਉਹ ਤੁਰੰਤ ਆਪਣੀ ਰਸੋਈ ਤੋਂ ਬਾਹਰ ਆਏ। "ਆਓ ਪੁੱਤਰੋ, ਆਓ, ਜੀ ਆਇਆਂ ਨੂੰ।" ਉਹਨਾਂ ਦੀ ਆਵਾਜ਼ ਵਿੱਚ ਇੱਕ ਗਹਿਰੀ ਗਰਮਜੋਸ਼ੀ ਸੀ। ਫੌਜੀ ਬੈਂਚਾਂ ਤੇ ਬਹਿ ਗਏ। ਉਹਨਾਂ ਦੇ ਲੀਡਰ, ਇੱਕ ਰੌਬਦਾਰ ਮੁੱਛਾਂ ਵਾਲੇ ਸੂਬੇਦਾਰ ਮੇਜਰ ਗੁਰਮੀਤ ਸਿੰਘ ਨੇ ਬਲਵੰਤ ਸਿੰਘ ਤੋਂ ਪੁੱਛਿਆ, "ਬਾਊ ਜੀ, ਖਾਣਾ ਮਿਲੇਗਾ? ਜਵਾਨ ਬਹੁਤ ਭੁੱਖੇ ਹਨ, ਲੰਬਾ ਸਫ਼ਰ ਤੈਅ ਕਰਕੇ ਆਏ ਹਨ ਤੇ ਅੱਗੇ ਵੀ ਲੰਬਾ ਸਫ਼ਰ ਹੈ, ਬਾਰਡਰ ਤੇ ਜਾ ਰਹੇ ਹਾਂ।" ਬਾਰਡਰ? ਇਹ ਸ਼ਬਦ ਸੁਣਦੇ ਹੀ ਬਲਵੰਤ ਸਿੰਘ ਦਾ ਸੀਨਾ ਮਾਣ ਨਾਲ ਚੌੜਾ ਹੋ ਗਿਆ। "ਹਾਂ ਹਾਂ ਪੁੱਤ, ਕਿਉਂ ਨਹੀਂ? ਅੱਜ ਤਾਂ ਮੇਰੇ ਢਾਬੇ ਦੀ ਕਿਸਮਤ ਖੁੱਲ੍ਹ ਗਈ ਹੈ। ਦੇਸ਼ ਦੇ ਰੱਖਿਅਕ ਖੁਦ ਮੇਰੇ ਇੱਥੇ ਮਹਿਮਾਨ ਬਣ ਕੇ ਆਏ ਹਨ। ਤੁਸੀਂ ਲੋਕ ਹੱਥ ਮੂੰਹ ਧੋ ਲਿਓ, ਮੈਂ ਹੁਣੇ ਗਰਮਾ ਗਰਮ ਖਾਣਾ ਲਾਉਣਾ। ਫਿਰ ਅਗਲੇ ਇੱਕ ਘੰਟੇ ਤੱਕ ਬਲਵੰਤ ਸਿੰਘ ਨੇ ਆਪਣੀ ਉਮਰ ਤੇ ਆਪਣੀ ਥਕਾਵਟ ਨੂੰ ਭੁਲਾ ਕੇ ਇੱਕ ਜਨੂੰਨ ਦੇ ਨਾਲ ਕੰਮ ਕੀਤਾ। ਉਹਨਾਂ ਨੇ ਖੁਦ ਤਾਜ਼ੀਆਂ ਰੋਟੀਆਂ ਸੇਕੀਆਂ, ਦਾਲ ਵਿੱਚ ਘਰ ਦੇ ਬਣੇ ਮੱਖਣ ਦਾ ਤੜਕਾ ਲਾਇਆ, ਆਲੂ ਗੋਭੀ ਦੀ ਸਬਜ਼ੀ ਬਣਾਈ, ਨਾਲ ਵਿੱਚ ਪਿਆਜ਼ ਤੇ ਹਰੀ ਮਿਰਚ ਦਾ ਸਲਾਦ ਕੱਟਿਆ। ਪ੍ਰਿਆ ਵੀ ਭੱਜ ਭੱਜ ਕੇ ਸਭ ਨੂੰ ਪਾਣੀ ਪਿਆ ਰਹੀ ਸੀ। ਉਹਦੀਆਂ ਨਿੱਕੀਆਂ ਅੱਖਾਂ ਵਿੱਚ ਵੀ ਉਹਨਾਂ ਫੌਜੀਆਂ ਲਈ ਇੱਕ ਗਹਿਰਾ ਸਨਮਾਨ ਸੀ। ਫੌਜੀਆਂ ਨੇ ਕਈ ਦਿਨਾਂ ਬਾਅਦ ਐਦਾਂ ਦਾ ਸਵਾਦ ਖਾਣਾ, ਘਰ ਵਰਗਾ ਖਾਣਾ ਖਾਧਾ ਸੀ। ਉਹ ਸਾਰੇ ਬਹੁਤ ਖੁਸ਼ ਸੀ। ਖਾਣਾ ਖਾਣ ਤੋਂ ਬਾਅਦ ਸੂਬੇਦਾਰ ਗੁਰਮੀਤ ਸਿੰਘ ਬਿੱਲ ਚੁਕਾਉਣ ਲਈ ਬਲਵੰਤ ਸਿੰਘ ਦੇ ਕੋਲ ਆਏ। "ਬਾਊ ਜੀ, ਕਿੰਨਾ ਪੈਸਾ ਹੋਇਆ?" ਬਲਵੰਤ ਸਿੰਘ, ਜੋ ਹੁਣ ਤੱਕ ਚੁੱਲ੍ਹੇ ਦੇ ਕੋਲ ਬੈਠੇ ਉਹਨਾਂ ਜਵਾਨਾਂ ਨੂੰ ਤ੍ਰਿਪਤੀ ਨਾਲ ਖਾਣਾ ਖਾਂਦੇ ਵੇਖ ਰਹੇ ਸੀ, ਉਹਨਾਂ ਦੀਆਂ ਅੱਖਾਂ ਨਮ ਹੋ ਗਈਆਂ। ਉਹਨਾਂ ਨੇ ਹੱਥ ਜੋੜ ਲਏ। "ਨਹੀਂ ਪੁੱਤ, ਪੈਸੇ ਨਹੀਂ।" "ਕਿਉਂ ਬਾਊ ਜੀ, ਕੋਈ ਕਮੀ ਰਹਿ ਗਈ ਕਿ ਖਾਣੇ ਵਿੱਚ?" ਗੁਰਮੀਤ ਸਿੰਘ ਨੇ ਹੈਰਾਨੀ ਨਾਲ ਪੁੱਛਿਆ। "ਨਹੀਂ ਪੁੱਤ, ਕਮੀ ਮੇਰੇ ਖਾਣੇ ਵਿੱਚ ਨਹੀਂ, ਮੇਰੀ ਕਿਸਮਤ ਵਿੱਚ ਰਹਿ ਗਈ ਸੀ, ਜੋ ਅੱਜ ਤੁਸੀਂ ਲੋਕਾਂ ਨੇ ਆ ਕੇ ਪੂਰੀ ਕਰ ਦਿੱਤੀ।" ਬਲਵੰਤ ਸਿੰਘ ਦੀ ਆਵਾਜ਼ ਭਰ ਆਈ। "ਤੁਸੀਂ ਲੋਕ ਇਸ ਦੇਸ਼ ਦੀ ਰਖਵਾਲੀ ਲਈ ਆਪਣੀ ਜਾਨ ਦੇਣ ਜਾ ਰਹੇ ਹੋ। ਬਰਫੀਲੀਆਂ ਚੋਟੀਆਂ ਤੇ ਤਪਦੇ ਰੇਗਿਸਤਾਨਾਂ ਵਿੱਚ ਤੁਸੀਂ ਜਾਗਦੇ ਹੋ, ਤਾਂ ਹੀ ਅਸੀਂ ਇੱਥੇ ਚੈਨ ਨਾਲ ਸੌਂਦੇ ਹਾਂ। ਤੇ ਮੈਂ ਇੱਕ ਬੁੱਢਾ ਬਾਪ ਤੁਸੀਂ ਲੋਕਾਂ ਨੂੰ ਇੱਕ ਟਾਈਮ ਦੀ ਰੋਟੀ ਖਵਾ ਕੇ ਉਹਦੇ ਪੈਸੇ ਲੈ ਲਵਾਂ? ਨਹੀਂ ਪੁੱਤ, ਮੈਥੋਂ ਇਹ ਪਾਪ ਨਹੀਂ ਹੋਵੇਗਾ। ਸੂਬੇਦਾਰ ਗੁਰਮੀਤ ਸਿੰਘ ਤੇ ਬਾਕੀ ਜਵਾਨ ਉਹਨਾਂ ਦੀ ਇਹ ਗੱਲ ਸੁਣ ਕੇ ਨਿਸ਼ਬਦ ਹੋ ਗਏ। "ਬਾਊ ਜੀ, ਅਸੀਂ ਤੁਹਾਡੀਆਂ ਭਾਵਨਾਵਾਂ ਦੀ ਕਦਰ ਕਰਦੇ ਹਾਂ, ਪਰ ਇਹ ਨਿਯਮ ਦੇ ਖਿਲਾਫ ਹੈ। ਅਸੀਂ ਮੁਫਤ ਵਿੱਚ ਖਾਣਾ ਨਹੀਂ ਖਾ ਸਕਦੇ।" "ਪੁੱਤ, ਅੱਜ ਤਾਂ ਮੈਨੂੰ ਨਿਯਮ ਕਾਨੂੰਨ ਨਾ ਸਿਖਾਓ। ਮੇਰਾ ਵੀ ਇੱਕ ਪੁੱਤ ਸੀ, ਕੈਪਟਨ ਵਿਕਰਮ ਸਿੰਘ। ਬਲਵੰਤ ਸਿੰਘ ਨੇ ਦੀਵਾਰ ਤੇ ਲੱਗੀ ਆਪਣੇ ਪੁੱਤ ਦੀ ਫੋਟੋ ਵੱਲ ਇਸ਼ਾਰਾ ਕੀਤਾ। ਉਹ ਵੀ ਤੁਹਾਡੀ ਤਰ੍ਹਾਂ ਇਸੇ ਵਰਦੀ ਵਿੱਚ ਦੇਸ਼ ਦੀ ਸੇਵਾ ਕਰਦੇ ਹੋਏ ਸ਼ਹੀਦ ਹੋ ਗਿਆ। ਜਦੋਂ ਉਹ ਛੁੱਟੀਆਂ ਵਿੱਚ ਆਉਂਦਾ ਸੀ ਤਾਂ ਇਸੇ ਢਾਬੇ ਤੇ ਬਹਿ ਕੇ ਮੇਰੇ ਹੱਥ ਦੀ ਬਣੀ ਦਾਲ ਰੋਟੀ ਖਾਂਦਾ ਸੀ। ਅੱਜ ਜਦੋਂ ਮੈਂ ਤੁਹਾਨੂੰ ਸਭ ਨੂੰ ਖਾਂਦੇ ਹੋਏ ਵੇਖਿਆ, ਮੈਨੂੰ ਲੱਗਿਆ ਜਿਵੇਂ ਮੇਰਾ ਵਿਕਰਮ ਹੀ ਵਾਪਸ ਆ ਗਿਆ। ਅੱਜ ਤੁਸੀਂ ਸਾਰੇ ਮੇਰੇ ਵਿਕਰਮ ਹੋ ਤੇ ਕੋਈ ਬਾਪ ਆਪਣੇ ਬੱਚਿਆਂ ਤੋਂ ਖਾਣੇ ਦੇ ਪੈਸੇ ਨਹੀਂ ਲੈਂਦਾ। ਇਹ ਸੁਣ ਕੇ ਉੱਥੇ ਮੌਜੂਦ ਹਰ ਫੌਜੀ ਦੀਆਂ ਅੱਖਾਂ ਨਮ ਹੋ ਗਈਆਂ। ਸੂਬੇਦਾਰ ਗੁਰਮੀਤ ਸਿੰਘ ਨੇ ਅੱਗੇ ਵੱਧ ਕੇ ਬਲਵੰਤ ਸਿੰਘ ਨੂੰ ਗਲ ਨਾਲ ਲਾ ਲਿਆ। ਬਾਊ ਜੀ, ਤੁਸੀਂ ਸਿਰਫ ਇੱਕ ਢਾਬੇ ਵਾਲੇ ਨਹੀਂ, ਇੱਕ ਸੱਚੇ ਦੇਸ਼ ਭਗਤ ਤੇ ਇੱਕ ਮਹਾਨ ਬਾਪ ਹੋ। ਦੇਸ਼ ਨੂੰ ਤੁਹਾਡੇ ਵਰਗੇ ਲੋਕਾਂ ਦੀ ਬਹੁਤ ਲੋੜ ਹੈ। ਉਹਨਾਂ ਨੇ ਬਹੁਤ ਜ਼ੋਰ ਦਿੱਤਾ, ਪਰ ਬਲਵੰਤ ਸਿੰਘ ਨੇ ਇੱਕ ਵੀ ਪੈਸਾ ਲੈਣ ਤੋਂ ਸਾਫ਼ ਨਾ ਕਰ ਦਿੱਤੀ। ਚੱਲਦੇ ਸਮੇਂ ਗੁਰਮੀਤ ਸਿੰਘ ਨੇ ਆਪਣੀ ਜੇਬ ਵਿੱਚੋਂ ਇੱਕ ਛੋਟਾ ਜਿਹਾ ਆਰਮੀ ਦਾ ਪ੍ਰਤੀਕ ਚਿੰਨ੍ਹ ਕੱਢਿਆ ਤੇ ਬਲਵੰਤ ਸਿੰਘ ਦੇ ਹੱਥ ਵਿੱਚ ਰੱਖ ਦਿੱਤਾ। ਇਸ ਨੂੰ ਆਪਣੇ ਕੋਲ ਰੱਖਿਓ ਬਾਬੂ ਜੀ, ਇਹ ਸਾਡੇ ਵੱਲੋਂ ਤੁਹਾਡੇ ਲਈ ਇੱਕ ਛੋਟੀ ਜਿਹੀ ਸਲਾਮੀ ਹੈ ਤੇ ਵਾਅਦਾ ਰਿਹਾ, ਜਦੋਂ ਵੀ ਅਸੀਂ ਇਸ ਰਸਤੇ ਤੋਂ ਗੁਜ਼ਰਾਂਗੇ, ਤੁਹਾਡੇ ਹੱਥ ਦੀ ਬਣੀ ਰੋਟੀ ਖਾਣ ਜ਼ਰੂਰ ਆਵਾਂਗੇ। ਫੌਜੀ ਟਰੱਕਾਂ ਵਿੱਚ ਬਹਿ ਕੇ ਚਲੇ ਗਏ, ਪਰ ਬਲਵੰਤ ਸਿੰਘ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਤ੍ਰਿਪਤੀ ਤੇ ਸ਼ਾਂਤੀ ਛੱਡ ਗਏ। ਉਸ ਦਿਨ ਉਹਨਾਂ ਨੂੰ ਲੱਗਿਆ ਉਹਨਾਂ ਨੇ ਆਪਣੀ ਜ਼ਿੰਦਗੀ ਦੀ ਸਭ ਤੋਂ ਵੱਡੀ ਕਮਾਈ ਕੀਤੀ ਹੈ। ਫੌਜੀਆਂ ਦੇ ਜਾਣ ਤੋਂ ਬਾਅਦ ਜ਼ਿੰਦਗੀ ਫਿਰ ਤੋਂ ਆਪਣੀ ਪੁਰਾਣੀ ਰਫ਼ਤਾਰ ਤੇ ਆ ਗਈ, ਪਰ ਹੁਣ ਮੁਸ਼ਕਲਾਂ ਵਧਣ ਵਾਲੀਆਂ ਸੀ। ਕੁਝ ਹੀ ਹਫ਼ਤਿਆਂ ਵਿੱਚ ਮਾਨਸੂਨ ਆ ਗਿਆ। ਇਸ ਸਾਲ ਬਾਰਿਸ਼ ਨੇ ਜਿਵੇਂ ਸਾਰੇ ਰਿਕਾਰਡ ਤੋੜ ਦਿੱਤੇ। ਬਲਵੰਤ ਸਿੰਘ ਦਾ ਪੁਰਾਣਾ ਢਾਬਾ ਇਸ ਮਾਰ ਨੂੰ ਝੱਲ ਨਾ ਪਾਇਆ। ਟੀਨ ਦੀ ਛੱਤ ਵਿੱਚ ਥਾਂ-ਥਾਂ ਤੇ ਛੇਦ ਹੋ ਗਏ, ਪਾਣੀ ਅੰਦਰ ਆਉਣ ਲੱਗਾ। ਰਸੋਈ ਵਿੱਚ ਰੱਖਿਆ ਰਾਸ਼ਨ, ਆਟਾ, ਦਾਲਾਂ ਸਭ ਕੁਝ ਸੀਲਣ ਨਾਲ ਖਰਾਬ ਹੋਣ ਲੱਗੀਆਂ। ਬੈਠਣ ਦੀਆਂ ਬੈਂਚਾਂ ਭਿੱਜ ਕੇ ਫੁੱਲਣ ਲੱਗੀਆਂ। ਢਾਬੇ ਤੇ ਗ੍ਰਾਹਕ ਆਉਣੇ ਘੱਟ ਹੋ ਗਏ। ਜੋ ਆਉਂਦੇ ਉਹ ਵੀ ਚੁੰਦੀ ਹੋਈ ਛੱਤ ਨੂੰ ਦੇਖ ਕੇ ਵਾਪਸ ਚਲੇ ਜਾਂਦੇ। ਬਲਵੰਤ ਸਿੰਘ ਦੀ ਕਮਾਈ ਲਗਭਗ ਠੱਪ ਹੋ ਗਈ। ਘਰ ਵਿੱਚ ਫਾਕੇ ਪੈਣ ਦੀ ਨੌਬਤ ਆ ਗਈ। ਪ੍ਰਿਆ ਦੀ ਸਕੂਲ ਦੀ ਫੀਸ ਸਮਾਂ ਨੇੜੇ ਆ ਰਿਹਾ ਸੀ। ਬਲਵੰਤ ਸਿੰਘ ਕੋਲ ਕੋਈ ਹੋਰ ਰਾਹ ਨਹੀਂ ਬਚਿਆ। ਉਹਨਾਂ ਨੇ ਪਿੰਡ ਦੇ ਇੱਕ ਸੂਦਖੋਰ ਮਹਾਜਨ ਸ਼ਾਮ ਲਾਲ ਤੋਂ ਆਪਣੇ ਢਾਬੇ ਤੇ ਕਾਗਜ਼ ਗਿਰਵੀ ਰੱਖ ਕੇ 50,000 ਦਾ ਕਰਜ਼ਾ ਲੈ ਲਿਆ। ਸ਼ਾਮ ਲਾਲ ਇੱਕ ਬਹੁਤ ਲਾਲਚੀ ਤੇ ਪੱਥਰ ਦਿਲ ਬੰਦਾ ਸੀ। ਉਹਦੀ ਨਿਗਾਹ ਬਹੁਤ ਪਹਿਲਾਂ ਤੋਂ ਬਲਵੰਤ ਸਿੰਘ ਦੇ ਉਸ ਢਾਬੇ ਤੇ ਸੀ, ਜੋ ਹਾਈਵੇ ਦੀ ਮੁੱਖ ਜ਼ਮੀਨ ਤੇ ਸੀ। ਕਰਜ਼ੇ ਦੇ ਪੈਸਿਆਂ ਨਾਲ ਪ੍ਰਿਆ ਦੀ ਫੀਸ ਤਾਂ ਭਰ ਗਈ, ਪਰ ਘਰ ਦਾ ਖਰਚ ਤੇ ਢਾਬੇ ਦੀ ਮੁਰੰਮਤ ਦਾ ਕੰਮ ਹਜੇ ਵੀ ਬਾਕੀ ਸੀ। ਬਲਵੰਤ ਸਿੰਘ ਨੇ ਖੁਦ ਹੀ ਬਾਂਸ ਤੇ ਤਰਪਾਲ ਲਾ ਕੇ ਛੱਤ ਨੂੰ ਠੀਕ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਨਾਕਾਫੀ ਸੀ। 2 ਮਹੀਨੇ ਲੰਘ ਗਏ। ਸ਼ਾਮ ਲਾਲ ਹੁਣ ਆਪਣੇ ਪੈਸੇ ਵਾਪਸ ਮੰਗਣ ਲੱਗਾ। ਉਹ ਰੋਜ਼ ਢਾਬੇ ਤੇ ਆਉਂਦਾ, ਬਲਵੰਤ ਸਿੰਘ ਨੂੰ ਜਲੀਲ ਕਰਦਾ, ਕਹਿੰਦਾ, "ਓ ਬੁੱਢੇ, ਮੇਰੇ ਪੈਸੇ ਕਦੋਂ ਮੋੜੇਗਾ? ਵਰਨਾ ਇਹ ਢਾਬਾ ਖਾਲੀ ਕਰ ਦੇ, ਹੁਣ ਇਹ ਮੇਰਾ ਹੈ।" "ਬਾਊ ਜੀ, ਮੈਨੂੰ ਕੁਝ ਹੋਰ ਮੋਹਲਤ ਦੇ ਦਿਓ, ਫਸਲ ਕੱਟੇਗੀ ਤਾਂ।" "ਤੇਰੀ ਫਸਲ ਦਾ ਮੈਂ ਕੀ ਅਚਾਰ ਪਾਵਾਂਗਾ? ਮੈਨੂੰ ਮੇਰੇ ਪੈਸੇ ਚਾਹੀਦੇ ਐ, ਵਿਆਜ ਦੇ ਨਾਲ।" ਸ਼ਾਮ ਲਾਲ ਗੁੱਸੇ ਨਾਲ ਬੋਲਿਆ। ਇੱਕ ਦਿਨ ਤਾਂ ਉਹਨੇ ਹੱਦ ਹੀ ਕਰ ਦਿੱਤੀ। ਉਹ ਆਪਣੇ ਦੋ ਲੱਠਮਾਰਾਂ ਦੇ ਨਾਲ ਆਇਆ ਤੇ ਢਾਬੇ ਦਾ ਸਮਾਨ ਬਾਹਰ ਸੁੱਟਣ ਲੱਗਿਆ। ਪ੍ਰਿਆ ਵੇਖ ਕੇ ਡਰ ਦੇ ਮਾਰੇ ਆਪਣੇ ਦਾਦਾ ਨਾਲ ਚਿੰਬੜ ਗਈ। ਬਲਵੰਤ ਨੇ ਸ਼ਾਮ ਲਾਲ ਦੇ ਅੱਗੇ ਹੱਥ ਜੋੜੇ, ਗਿੜਗੜਾਏ, ਪਰ ਉਹ ਪੱਥਰ ਦਿਲ ਤੇ ਕੋਈ ਅਸਰ ਨਾ ਹੋਇਆ। "ਦੇਖ ਬੁੱਢੇ, ਮੈਂ ਤੈਨੂੰ 10 ਦਿਨਾਂ ਦੀ ਮੋਹਲਤ ਹੋਰ ਦਿੰਨਾ। ਜੇ 10 ਦਿਨ ਵਿੱਚ ਮੇਰੇ ਪੂਰੇ 50,000 ਵਿਆਜ ਮਿਲਾ ਕੇ ਨਾ ਮਿਲੇ, ਤਾਂ 11ਵੇਂ ਦਿਨ ਤੂੰ ਤੇ ਤੇਰੀ ਇਹ ਪੋਤੀ ਦੋਵੇਂ ਸੜਕ ਤੇ ਹੋਵੋਗੇ।" ਇੰਨਾ ਕਹਿ ਕੇ ਉਹ ਚਲਾ ਗਿਆ। ਬਲਵੰਤ ਸਿੰਘ ਪੂਰੀ ਤਰ੍ਹਾਂ ਟੁੱਟ ਚੁੱਕਿਆ ਸੀ।
50,000, ਉਹ ਇੰਨੀ ਵੱਡੀ ਰਕਮ ਕਿੱਥੋਂ ਲਿਆਂਦੇ? ਉਹਨਾਂ ਨੂੰ ਲੱਗਿਆ ਜਿਵੇਂ ਹੁਣ ਸਭ ਕੁਝ ਖਤਮ ਹੋ ਗਿਆ। ਉਹਨਾਂ ਦੀ ਅੱਖਾਂ ਦੇ ਸਾਹਮਣੇ ਹਨੇਰਾ ਛਾ ਗਿਆ। ਉਹ ਆਪਣੀ ਪੋਤੀ ਦੇ ਡਾਕਟਰ ਬਣਨ ਦੇ ਸੁਪਨੇ ਨੂੰ, ਆਪਣੇ ਸ਼ਹੀਦ ਬੇਟੇ ਦੀ ਆਖਰੀ ਨਿਸ਼ਾਨੀ ਇਸ ਢਾਬੇ ਨੂੰ ਕੁਝ ਹੀ ਨਹੀਂ ਬਚਾ ਪਾ ਰਹੇ ਸੀ। ਉਸ ਰਾਤ ਕਈ ਸਾਲਾਂ ਬਾਅਦ ਇੱਕ ਫੌਜੀ ਦਾ ਬਾਪ, ਇੱਕ ਸ਼ਹੀਦ ਦਾ ਬਾਪ ਆਪਣੀ ਬੇਬਸੀ ਤੇ ਫੁੱਟ-ਫੁੱਟ ਕੇ ਰੋਇਆ। ਉਦੋਂ ਹੀ ਸੜਕ ਤੇ ਇੱਕੋ ਸਮੇਂ ਕਈ ਗੱਡੀਆਂ ਦੇ ਹਾਰਨ ਵੱਜੇ। ਬਲਵੰਤ ਸਿੰਘ ਨੇ ਦੇਖਿਆ, ਸੈਨਾ ਦੇ ਕਈ ਵੱਡੇ ਵੱਡੇ ਟਰੱਕ ਤੇ ਜੀਪਾਂ ਦਾ ਇੱਕ ਲੰਬਾ ਕਾਫਲਾ ਉਹਨਾਂ ਦੇ ਢਾਬੇ ਵੱਲ ਆ ਰਿਹਾ ਸੀ। ਉਹਨਾਂ ਨੂੰ ਲੱਗਿਆ ਸ਼ਾਇਦ ਕੋਈ ਹੋਰ ਫੌਜੀ ਆ ਰਹੇ ਹੋਣਗੇ, ਪਰ ਕਾਫਲਾ ਸਿੱਧਾ ਉਹਨਾਂ ਦੇ ਢਾਬੇ ਦੇ ਸਾਹਮਣੇ ਆ ਕੇ ਰੁਕਿਆ। ਸਭ ਤੋਂ ਪਹਿਲੀ ਜੀਪ ਤੋਂ ਸੂਬੇਦਾਰ ਮੇਜਰ ਗੁਰਮੀਤ ਸਿੰਘ ਉਤਰੇ, ਪਰ ਅੱਜ ਉਹ ਇਕੱਲੇ ਨਹੀਂ ਸੀ। ਉਹਨਾਂ ਦੇ ਨਾਲ ਇੱਕ ਹੋਰ ਅਫਸਰ ਸੀ, ਜਿਨ੍ਹਾਂ ਦੇ ਮੋਢੇ ਤੇ ਕਰਨਾਲ ਦੇ ਸਿਤਾਰੇ ਚਮਕ ਰਹੇ ਸੀ। ਉਹਨਾਂ ਦਾ ਚਿਹਰਾ ਬਹੁਤ ਅਨੁਸ਼ਾਸਿਤ ਤੇ ਰੋਅਬਦਾਰ ਸੀ। ਗੁਰਮੀਤ ਸਿੰਘ ਨੇ ਅੱਗੇ ਵਧ ਕੇ ਬਲਵੰਤ ਸਿੰਘ ਦੇ ਪੈਰੇ ਹੱਥ ਲਾਏ। "ਬਾਊ ਜੀ, ਅਸੀਂ ਆ ਗਏ ਆਪਣਾ ਵਾਅਦਾ ਨਿਭਾਉਣ।" ਬਲਵੰਤ ਸਿੰਘ ਉਹਨਾਂ ਨੂੰ ਦੇਖ ਕੇ ਹੈਰਾਨ ਸੀ, ਪਰ ਉਹਨਾਂ ਦੀ ਅੱਖਾਂ ਵਿੱਚ ਖੁਸ਼ੀ ਦੀ ਜਗ੍ਹਾ ਇੱਕ ਗਹਿਰੀ ਉਦਾਸੀ ਤੇ ਬੇਬਸੀ ਸੀ। ਤਾਂ ਹੀ ਉੱਥੇ ਸ਼ਾਮ ਲਾਲ ਆਪਣੇ ਲੱਠਮਾਰਾਂ ਦੇ ਨਾਲ ਆ ਗਿਆ। "ਚੱਲ ਬੁੱਢੇ, ਤੇਰੀ ਮੋਹਲਤ ਖਤਮ, ਖਾਲੀ ਕਰ ਮੇਰਾ ਢਾਬਾ। ਇਹ ਤੁਹਾਡਾ ਢਾਬਾ ਕਦੋਂ ਤੋਂ ਹੋ ਗਿਆ?" ਗੁਰਮੀਤ ਸਿੰਘ ਨੇ ਕੜਕ ਆਵਾਜ਼ ਵਿੱਚ ਪੁੱਛਿਆ। ਸ਼ਾਮ ਲਾਲ ਨੇ ਉਹਨਾਂ ਨੂੰ ਘੂਰ ਕੇ ਵੇਖਿਆ। "ਤੂੰ ਕੌਣ ਹੈ ਤੇ ਵਿੱਚ ਬੋਲਣ ਵਾਲਾ? ਇਸ ਬੁੱਢੇ ਨੇ ਮੈਥੋਂ ਕਰਜ਼ਾ ਲਿਆ ਹੈ, ਹੁਣ ਇਹ ਢਾਬਾ ਮੇਰਾ ਹੈ।" ਕਰਨਲ ਸਾਹਿਬ, ਜੋ ਕਿ ਹੁਣ ਤੱਕ ਚੁੱਪਚਾਪ ਸਭ ਕੁਝ ਦੇਖ ਰਹੇ ਸੀ, ਅੱਗੇ ਵਧੇ। ਉਹਨਾਂ ਦੀ ਅੱਖਾਂ ਵਿੱਚ ਐਦਾਂ ਦੀ ਠੰਡ ਸੀ ਜਿਸ ਨੂੰ ਦੇਖ ਕੇ ਸ਼ਾਮ ਲਾਲ ਵਰਗਾ ਬੰਦਾ ਵੀ ਕੰਬ ਗਿਆ। "ਕਿੰਨਾ ਕਰਜ਼ਾ ਲਿਆ ਇਹਨਾਂ ਨੇ?" ਕਰਨਲ ਨੇ ਪੁੱਛਿਆ। "ਜੀ, 50,000," ਸ਼ਾਮ ਲਾਲ ਹਕਲਾਇਆ। ਕਰਨਲ ਨੇ ਆਪਣੇ ਇੱਕ ਜਵਾਨ ਨੂੰ ਇਸ਼ਾਰਾ ਕੀਤਾ। ਜਵਾਨ ਇੱਕ ਟੈਚੀ ਲੈ ਕੇ ਆਇਆ। ਕਰਨਲ ਨੇ ਉਸ ਨੂੰ ਖੋਲ੍ਹਿਆ। ਉਹਦੇ ਵਿੱਚ ਨੋਟਾਂ ਦੀਆਂ ਗੱਡੀਆਂ ਭਰੀਆਂ ਹੋਈਆਂ ਸੀ। ਉਹਨਾਂ ਨੇ 50,000 ਕੱਢ ਕੇ ਸ਼ਾਮ ਲਾਲ ਦੇ ਮੂੰਹ ਤੇ ਮਾਰੇ। "ਇਹ ਲਿਓ ਇਹਨਾਂ ਦਾ ਕਰਜ਼ਾ, ਤੇ ਹੁਣ ਇਸ ਤੋਂ ਪਹਿਲਾਂ ਅਸੀਂ ਤੁਹਾਡੇ ਇਸ ਕਰਜ਼ੇ ਦੀ ਕਾਨੂੰਨੀ ਜਾਂਚ ਕਰੀਏ, ਇੱਥੋਂ ਦਫਾ ਹੋ ਜਾਓ।" ਕਰਨਲ ਦੀ ਆਵਾਜ਼ ਤੇ ਉਹਨਾਂ ਦੇ ਅਹੁਦੇ ਦਾ ਰੋਹਬ ਦੇਖ ਕੇ ਸ਼ਾਮ ਲਾਲ ਦੀ ਸੀਟੀ ਪੀਟੀ ਗੁੰਮ ਹੋ ਗਈ। ਉਹਨੇ ਚੁੱਪਚਾਪ ਪੈਸੇ ਚੱਕੇ ਤੇ ਆਪਣੇ ਲੱਠ ਮਾਰਾਂ ਨਾਲ ਉੱਥੋਂ ਭੱਜ ਨਿਕਲਿਆ। ਬਲਵੰਤ ਸਿੰਘ ਤੇ ਪ੍ਰਿਆ ਹੈਰਾਨ ਸੀ, ਚੁੱਪਚਾਪ ਇਹ ਸਭ ਦੇਖ ਰਹੇ ਸੀ। ਕਰਨਲ ਸਾਹਿਬ ਹੁਣ ਬਲਵੰਤ ਸਿੰਘ ਵੱਲ ਮੁੜੇ। ਉਹਨਾਂ ਦੇ ਚਿਹਰੇ ਤੇ ਹੁਣ ਇੱਕ ਨਰਮ ਮੁਸਕਾਨ ਸੀ। "ਬਾਊ ਜੀ, ਸਾਨੂੰ ਮਾਫ ਕਰਿਓ, ਸਾਨੂੰ ਆਉਣ ਵਿੱਚ ਥੋੜ੍ਹੀ ਦੇਰ ਹੋ ਗਈ।" "ਨਹੀਂ ਸਾਹਿਬ, ਤੁਸੀਂ ਤਾਂ ਅੱਜ ਮੇਰੀ ਇੱਜ਼ਤ ਬਚਾ ਲਈ। ਮੈਂ ਤੁਹਾਡਾ ਇਹ ਅਹਿਸਾਨ।" "ਅਹਿਸਾਨ ਨਹੀਂ ਬਾਊ ਜੀ, ਇਹ ਤਾਂ ਕਰਜ਼ਾ ਹੈ ਜੋ ਸਾਡੇ ਤੇ ਤੁਹਾਡੇ ਉਸ ਇੱਕ ਦਿਨ ਦੇ ਖਾਣੇ ਦਾ ਚੜ੍ਹਿਆ ਹੋਇਆ ਹੈ," ਕਰਨਲ ਨੇ ਕਿਹਾ। "ਅਸੀਂ ਫੌਜੀ ਕਿਸੇ ਦਾ ਕਰਜ਼ਾ ਆਪਣੇ ਤੇ ਨਹੀਂ ਰੱਖਦੇ।" ਉਹਨਾਂ ਨੇ ਗੁਰਮੀਤ ਸਿੰਘ ਨੂੰ ਇਸ਼ਾਰਾ ਕੀਤਾ। ਗੁਰਮੀਤ ਨੇ ਇੱਕ ਵੱਡਾ ਜਿਹਾ ਫੋਲਡਰ ਕਰਨਲ ਵੱਲ ਵਧਾਇਆ। "ਬਾਊ ਜੀ, ਤੁਸੀਂ ਉਸ ਦਿਨ ਸਾਡੇ 20 ਜਵਾਨਾਂ ਨੂੰ ਖਾਣਾ ਖਵਾਇਆ ਸੀ। ਅੱਜ ਅਸੀਂ 20 ਨਹੀਂ, 200 ਜਵਾਨ ਆਏ ਹਾਂ ਤੇ ਅਸੀਂ ਇਹ ਸਭ ਅੱਜ ਇੱਥੇ ਹੀ ਖਾਣਾ ਖਾਵਾਂਗੇ, ਪਰ ਇਸ ਟੁੱਟੇ ਫੁੱਟੇ ਢਾਬੇ ਵਿੱਚ ਨਹੀਂ, ਅਸੀਂ ਇਸ ਨੂੰ ਦੁਬਾਰਾ ਬਣਾਵਾਂਗੇ। ਕਰਨਲ ਨੇ ਫੋਲਡਰ ਨੂੰ ਖੋਲ੍ਹਿਆ, ਜਿਹਦੇ ਵਿੱਚ ਬਿਲਡਿੰਗ ਦਾ ਨਕਸ਼ਾ ਸੀ। "ਬਾਊ ਜੀ, ਭਾਰਤੀ ਸੈਨਾ ਨੇ ਫੈਸਲਾ ਕੀਤਾ ਹੈ, ਉਹ ਤੁਹਾਡੇ ਇਸ ਢਾਬੇ ਨੂੰ ਗੋਦ ਲਵੇਗੀ। ਅਸੀਂ ਇੱਥੇ ਇੱਕ ਨਵਾਂ ਵੱਡਾ ਤੇ ਆਧੁਨਿਕ ਢਾਬਾ ਬਣਾਵਾਂਗੇ। ਇਹ ਢਾਬਾ ਸਿਰਫ ਢਾਬਾ ਨਹੀਂ, ਸਗੋਂ ਇਸ ਹਾਈਵੇ ਤੇ ਭਾਰਤੀ ਸੈਨਾ ਦਾ ਇੱਕ ਅਧਿਕਾਰਿਕ ਵਿਸਰਾਮ ਸਥਲ ਹੋਵੇਗਾ। ਇੱਥੋਂ ਤੋਂ ਲੰਘਣ ਵਾਲਾ ਹਰ ਫੌਜੀ ਕਾਫਲਾ ਇੱਥੇ ਹੀ ਰੁਕੇਗਾ, ਇੱਥੇ ਹੀ ਖਾਣਾ ਖਾਵੇਗਾ। ਇਸ ਦਾ ਪੂਰਾ ਠੇਕਾ ਤੁਹਾਡਾ ਹੋਵੇਗਾ। ਤੁਹਾਨੂੰ ਹਰ ਮਹੀਨੇ ਇੱਕ ਨਿਸ਼ਚਿਤ ਆਮਦਨੀ ਮਿਲੇਗੀ। ਬਲਵੰਤ ਸਿੰਘ ਨੂੰ ਆਪਣੇ ਕੰਨਾਂ ਤੇ ਵਿਸ਼ਵਾਸ ਨਹੀਂ ਹੋ ਰਿਹਾ ਸੀ।
ਤੇ ਬਾਊ ਜੀ, ਇਸ ਢਾਬੇ ਦਾ ਨਾਮ ਹੁਣ ਸ਼ੇਰੇ ਪੰਜਾਬ ਫੌਜੀ ਢਾਬਾ ਨਹੀਂ ਹੋਵੇਗਾ, ਇਸ ਦਾ ਨਾਮ ਹੋਏਗਾ ਸ਼ਹੀਦ ਕੈਪਟਨ ਬਿਕਰਮ ਸਿੰਘ ਮੈਮੋਰੀਅਲ ਢਾਬਾ। ਇਹ ਤੁਹਾਡੇ ਵੀਰ ਨੂੰ ਸਾਡੀ ਸੈਨਾ ਦੇ ਵੱਲੋਂ ਇੱਕ ਛੋਟੀ ਜਿਹੀ ਸ਼ਰਧਾਂਜਲੀ ਹੋਵੇਗੀ। ਇਹ ਸੁਣਦੇ ਹੀ ਬਲਵੰਤ ਸਿੰਘ ਦੀ ਅੱਖਾਂ ਵਿੱਚੋਂ ਹੰਝੂਆਂ ਦਾ ਸੈਲਾਬ ਫੁੱਟ ਪਿਆ। ਉਹ ਉੱਥੇ ਹੀ ਜ਼ਮੀਨ ਤੇ ਬਹਿ ਗਏ। ਉਹਨਾਂ ਦੇ ਸ਼ਹੀਦ ਬੇਟੇ, ਜਿਸ ਨੂੰ ਉਹ ਲਗਭਗ ਭੁੱਲ ਚੁੱਕੇ ਸੀ, ਅੱਜ ਇੰਨਾ ਵੱਡਾ ਸਨਮਾਨ ਮਿਲ ਰਿਹਾ ਸੀ। ਪਰ ਸੁਗਾਤਾਂ ਹਾਲੇ ਖਤਮ ਨਹੀਂ ਹੋਈਆਂ ਸੀ। ਕਰਨਲ ਸਾਹਿਬ ਪ੍ਰਿਆ ਦੇ ਕੋਲ ਗਏ ਤੇ ਉਹਦੇ ਸਿਰ ਤੇ ਹੱਥ ਰੱਖਿਆ। ਕਰਨਲ ਸਾਹਿਬ ਪ੍ਰਿਆ ਦੇ ਕੋਲ ਗਏ ਤੇ ਉਹਦੇ ਸਿਰ ਤੇ ਹੱਥ ਰੱਖਿਆ। "ਬੇਟੀ, ਤੁਸੀਂ ਡਾਕਟਰ ਬਣਨਾ ਚਾਹੁੰਦੇ ਹੋ ਨਾ?" ਪ੍ਰਿਆ ਨੇ ਡਰਦੇ ਡਰਦੇ ਹਾਂ ਦੇ ਵਿੱਚ ਸਿਰ ਹਿਲਾਇਆ। "ਤਾਂ ਮੈਂ ਤੁਹਾਡੀ ਪੜ੍ਹਾਈ ਦੀ ਪੂਰੀ ਜ਼ਿੰਮੇਵਾਰੀ ਅੱਜ ਤੋਂ ਭਾਰਤੀ ਸੈਨਾ ਦੀ ਹੈ। ਤੁਹਾਡਾ ਐਡਮਿਸ਼ਨ ਮੈਂ ਵਧੀਆ ਕਾਲਜ ਵਿੱਚ ਕਰਵਾਵਾਂਗਾ। ਤੁਹਾਡਾ ਰਹਿਣਾ, ਖਾਣਾ, ਫੀਸ ਸਭ ਕੁਝ ਸੈਨਾ ਚੱਕੇਗੀ। ਤੁਸੀਂ ਬਸ ਮਨ ਲਾ ਕੇ ਪੜ੍ਹਨਾ ਤੇ ਇੱਕ ਬਹੁਤ ਚੰਗੀ ਡਾਕਟਰ ਬਣ ਕੇ ਦੇਸ਼ ਦੀ ਸੇਵਾ ਕਰਨਾ।" ਇਹ ਇੱਕ ਐਦਾਂ ਦਾ ਸੁਪਨਾ ਸੀ ਜੋ ਸੱਚ ਹੋ ਗਿਆ ਸੀ। ਪ੍ਰਿਆ ਤੇ ਬਲਵੰਤ ਸਿੰਘ ਦੋਵੇਂ ਰੋ ਰਹੇ ਸੀ, ਪਰ ਇਹ ਹੰਝੂ ਦੁੱਖ ਜਾਂ ਬੇਬਸੀ ਦੇ ਨਹੀਂ ਸੀ, ਸਗੋਂ ਅਕਲਪਨੀ ਖੁਸ਼ੀ ਤੇ ਸ਼ੁਕਰਗੁਜ਼ਾਰੀ ਦੇ ਸੀ। ਅਗਲੇ ਹੀ ਕੁਝ ਮਹੀਨਿਆਂ ਵਿੱਚ ਉਸ ਪੁਰਾਣੇ ਟੁੱਟੇ ਫੁੱਟੇ ਢਾਬੇ ਦੀ ਜਗ੍ਹਾ ਇੱਕ ਸ਼ਾਨਦਾਰ, ਵੱਡਾ ਤੇ ਸਾਫ਼ ਸੁਥਰਾ ਸ਼ਹੀਦ ਕੈਪਟਨ ਬਿਕਰਮ ਸਿੰਘ ਮੈਮੋਰੀਅਲ ਢਾਬਾ ਖੜ੍ਹਾ ਹੋ ਗਿਆ। ਉਸ ਦੇ ਉਦਘਾਟਨ ਲਈ ਸੈਨਾ ਦੇ ਵੱਡੇ ਵੱਡੇ ਅਫਸਰ ਆਏ। ਬਲਵੰਤ ਸਿੰਘ ਨੇ ਆਪਣੇ ਹੱਥਾਂ ਨਾਲ ਫੀਤਾ ਕੱਟਿਆ। ਢਾਬੇ ਦੇ ਅੰਦਰ ਮੁੱਖ ਦੀਵਾਰ ਤੇ ਕੈਪਟਨ ਬਿਕਰਮ ਸਿੰਘ ਦੀ ਇੱਕ ਵੱਡੀ ਜਿਹੀ ਤਸਵੀਰ ਲੱਗੀ ਸੀ, ਜਿਸ ਤੇ ਫੁੱਲਾਂ ਦਾ ਹਾਰ ਸੀ। ਬਲਵੰਤ ਸਿੰਘ ਹੁਣ ਵੀ ਉਸੇ ਢਾਬੇ ਤੇ ਕੰਮ ਕਰਦੇ ਸਨ, ਪਰ ਹੁਣ ਉਹ ਇੱਕ ਮਜਬੂਰ ਬੁੱਢੇ ਢਾਬੇ ਵਾਲੇ ਨਹੀਂ, ਸਗੋਂ ਇੱਕ ਸਨਮਾਨਿਤ ਉਦਯੋਗਪਤੀ ਸੀ। ਉਹ ਅੱਜ ਵੀ ਹਰ ਫੌਜੀ ਨੂੰ ਉਸੇ ਪਿਆਰ ਤੇ ਆਪਣਾਪਣ ਨਾਲ ਖਾਣਾ ਖਵਾਉਂਦੇ ਸੀ। ਉਹਨਾਂ ਦੀਆਂ ਅੱਖਾਂ ਵਿੱਚ ਹੁਣ ਚਿੰਤਾ ਦੀਆਂ ਲਕੀਰਾਂ ਨਹੀਂ, ਸਗੋਂ ਮਾਣ ਤੇ ਸੰਤੋਸ਼ ਦੀ ਚਮਕ ਸੀ। ਪ੍ਰਿਆ ਵੀ ਆਪਣੀ ਡਾਕਟਰੀ ਦੀ ਪੜ੍ਹਾਈ ਲਈ ਵੱਡੇ ਸ਼ਹਿਰ ਚਲੀ ਗਈ, ਵੱਡੇ ਕਾਲਜ ਚਲੀ ਗਈ। ਉਹ ਜਦੋਂ ਵੀ ਛੁੱਟੀਆਂ ਵਿੱਚ ਆਉਂਦੀ, ਆਪਣੇ ਦਾਦਾ ਦਾ ਹੱਥ ਵਟਾਉਣ ਢਾਬੇ ਤੇ ਪਹੁੰਚ ਜਾਂਦੀ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ, ਦੇਸ਼ ਭਗਤੀ ਤੇ ਨੇਕੀ ਦਾ ਕੋਈ ਵੀ ਕੰਮ, ਚਾਹੇ ਉਹ ਕਿੰਨਾ ਹੀ ਛੋਟਾ ਕਿਉਂ ਨਾ ਲੱਗੇ, ਕਦੇ ਵੀ ਵਿਅਰਥ ਨਹੀਂ ਜਾਂਦਾ। ਬਲਵੰਤ ਸਿੰਘ ਨੇ ਤਾਂ ਬਸ ਕੁਝ ਭੁੱਖੇ ਫੌਜੀਆਂ ਨੂੰ ਇੱਕ ਟਾਈਮ ਦੀ ਰੋਟੀ ਖਵਾਈ ਸੀ, ਪਰ ਬਦਲੇ ਵਿੱਚ ਭਾਰਤੀ ਸੈਨਾ ਨੇ ਉਹਨਾਂ ਨੂੰ ਤੇ ਉਹਨਾਂ ਦੀ ਪੋਤੀ ਨੂੰ ਇੱਕ ਪੂਰੀ ਜ਼ਿੰਦਗੀ ਦਾ ਸਨਮਾਨ ਤੇ ਸੁਰੱਖਿਆ ਦੇ ਦਿੱਤੀ। ਇਹ ਸਾਬਤ ਕਰਦਾ ਹੈ, ਭਾਰਤੀ ਸੈਨਾ ਸਿਰਫ ਬਾਰਡਰ ਦੀ ਹੀ ਨਹੀਂ, ਸਗੋਂ ਆਪਣੇ ਦੇਸ਼ ਦੇ ਸੱਚੇ ਦੇਸ਼ ਭਗਤਾਂ ਦੇ ਸਨਮਾਨ ਦੀ ਵੀ ਰੱਖਿਆ ਕਰਨਾ ਜਾਣਦੀ ਹੈ। ਦੋਸਤੋ, ਜੇ ਬਲਵੰਤ ਸਿੰਘ ਦੀ ਇਸ ਦੇਸ਼ ਭਗਤੀ ਤੇ ਭਾਰਤੀ ਸੈਨਾ ਦੇ ਇਸ ਵਿਸ਼ਾਲ ਹਿਰਦੇ ਨੇ ਤੁਹਾਡੇ ਦਿਲ ਵਿੱਚ ਮਾਣ ਦੀ ਇੱਕ ਲਹਿਰ ਪੈਦਾ ਕੀਤੀ ਹੈ, ਤਾਂ ਇਸ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰੋ, ਕਮੈਂਟਾਂ ਵਿੱਚ ਇੰਡੀਅਨ ਆਰਮੀ ਦੀ ਤਾਰੀਫ ਜ਼ਰੂਰ ਕਰੋ ਤੇ ਬਲਵੰਤ ਸਿੰਘ ਵਰਗੇ ਸੱਚੇ ਨਾਗਰਿਕਾਂ ਨੂੰ ਆਪਣੀ ਸਲਾਮੀ ਦਿਓ। ਇਸ ਕਹਾਣੀ ਨੂੰ ਹਰ ਭਾਰਤੀ ਦੇ ਨਾਲ ਸ਼ੇਅਰ ਕਰੋ ਤਾਂ ਕਿ ਦੇਸ਼ ਭਗਤੀ ਦਾ ਇਹ ਜਜ਼ਬਾ ਹਰ ਦਿਲ ਤੱਕ ਪਹੁੰਚ ਸਕੇ। ਐਦਾਂ ਦੀਆਂ ਹੀ ਹੋਰ ਰੋਂਗਟੇ ਖੜ੍ਹੇ ਕਰ ਦੇਣ ਵਾਲੀਆਂ ਸੱਚੀਆਂ ਤੇ ਪ੍ਰੇਰਣਾਦਾਇਕ ਕਹਾਣੀਆਂ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕਿਸੇ ਨਵੀਂ ਕਹਾਣੀ ਦੇ ਨਾਲ। ਸਤਿ ਸ੍ਰੀ ਅਕਾਲ ਦੋਸਤੋ।